ਪਹਿਲਣ ਬਹਿੜਾਂ ਜਾਂ ਗਾਵਾਂ ਦੇ ਲੇਵੇ ਤੇ ਸੋਜ ਆ ਜਾਂਦੀ ਹੈਗੀ ਸੂਣ ਤੋਂ ਪਹਿਲਾਂ, ਸੂਣ ਤੇ ਬਾਅਦ, ਤਾਂ ਉਹਦਾ ਆਪਾਂ ਦੇਸੀ ਤਰੀਕੇ ਨਾਲ ਕਿਵੇਂ ਇਲਾਜ ਕਰ ਸਕਦੇ ਆਂਗੇ ਤੇ ਦਿਨ ਤੀਜਾ। ਤੇ ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਆ ਆਪਣੇ ਚੈਨਲ Shonki Dairy Farmer ਤੇ। ਤੇ ਤੁਹਾਨੂੰ ਅਲੱਗ-ਅਲੱਗ ਬਿਮਾਰੀ ਦੇ ਆਪਾਂ ਦੇਸੀ ਨੁਕਤੇ ਜਿਹੜੇ ਘਰੇ ਆਪਾਂ ਕਰ ਸਕਦੇ ਆਂਗੇ, ਉਹਨਾਂ ਬਾਰੇ ਜਾਣਕਾਰੀ ਦੇਵਾਂਗੇ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜੋ ਗਾਂ ਦੇ ਲੇਵੇ ਤੇ ਸੋਜ ਆਉਂਦੀ ਹੈਗੀ, ਇੱਕ ਤਰ੍ਹਾਂ ਦਾ ਉਹ ਅਡਰ ਨੂੰ ਖੋਲ੍ਹਦੀ ਹੁੰਦੀ ਹੈ, ਲੇਵੇ ਨੂੰ ਖੋਲ੍ਹਦੀ ਹੁੰਦੀ ਹੈਗੀ, ਉਹਨੂੰ ਆਪਾਂ ਚੰਗਾ ਵੀ ਕਹਿ ਸਕਦੇ ਹਾਂ ਪਰ ਕੁਝ ਦਿਨਾਂ ਲਈ। ਜੇ ਤਾਂ ਤੋ ਸੋਜ ਆ ਜਿਹੜੀ ਉਹ ਤੁਰਦੀ ਫਿਰਦੀ ਹੈ ਤਾਂ ਉਹਦਾ ਕੋਈ ਨੁਕਸਾਨ ਨਹੀਂ, ਜੇਕਰ ਸੋਜ ਇੱਕ ਥਾਂ 'ਤੇ ਖੜ੍ਹ ਗਈ ਜਾਂ ਪੱਕਦੀ ਹੈ ਤਾਂ ਉਹਦਾ ਆਪਣਾ ਮਸਟੈਟਸ ਆ ਜਾਂਦਾ ਗਾ ਅਤੇ ਉਹ ਖਤਰਨਾਕ ਹੁੰਦਾ ਗਾ। ਜਿਹੜੀ ਉਹ ਸੋਜ ਆ ਉਹਨੂੰ ਆਪਾਂ ਦੇਸੀ ਤਰੀਕਿਆਂ ਨਾਲ ਇਲਾਜ ਕਿਵੇਂ ਕਰ ਸਕਦੇ ਹਾਂ? ਆਪਾਂ ਨੂੰ ਪੰਜਾਹ ਗ੍ਰਾਮ ਕਾਲੀਆਂ ਮਿਰਚਾਂ ਚਾਹੀਦੀਆਂ ਅਤੇ ਪੰਜਾਹ ਗ੍ਰਾਮ ਕਾਲੀ ਜੀਰੀ ਚਾਹੀਦੀ ਹੈਗੀ ਅਤੇ ਚਾਲੀ ਗ੍ਰਾਮ ਦੇਸੀ ਘਿਓ ਚਾਹੀਦਾ ਗਾ। ਇਹ ਇੱਕ ਦਿਨ ਦੀ ਡੋਜ਼ ਹੈਗੀ ਅਤੇ ਆਪਾਂ ਉਹਨੂੰ ਚਾਰ ਪੰਜ ਦਿਨ ਦੇਣੀ ਹੈਗੀ। ਅਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਮਿਕਸੀ ਵਿੱਚ ਉਹਨਾਂ ਨੂੰ ਪੀਸ ਲੈਣਾ, ਵਿੱਚ ਘਿਓ 'ਚ ਮਿਲਾ ਕੇ ਉਹਨਾਂ ਨੂੰ ਦੇ ਦੇਣੀ ਆ ਅਤੇ ਬਹੁਤ ਵਧੀਆ ਇਲਾਜ ਹੈਗਾ ਤਾਂ ਆਪਾਂ ਟਰਾਈ ਕੀਤਾ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।